ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਦੰਗੂ ਦੇ ਟਰਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸੱਦਾ ਦਿੱਤਾ ਸੀ ਜਿਹਦੇ ਵਿੱਚ ਦਿੱਲੀ ਕਮੇਟੀ ਹਰਿਆਣਾ ਕਮੇਟੀ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਪੁੱਜਿਆ ਸੀ ਔਰ ਉਸ ਦਿੱਤੇ ਹੋਏ ਪ੍ਰੋਗਰਾਮ ਦੇ ਅਨਸਾਰ ਅੱਜ 28 ਮਾਰਚ ਦਾ ਬਜਟ اجلاس ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਹਿਬਾਨਾਂ ਨੂੰ ਇਹ ਸੱਦਾ ਦੇਣ ਵਾਸਤੇ ਕਿ ਉਹ ਜੋ ਮਤੇ ਪਿਛਲੇ ਦਿਨੀ ਪਾਏ ਗਏ ਐਗਜ਼ੀਕਟਿਵ ਦੇ ਵੱਲੋਂ ਜਿਹੜੇ ਪੰਥਕ ਭਾਵਨਾਵਾਂ ਦੇ ਉਲਟਾ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਉਹਦੇ ਵਾਸਤੇ ਅੱਜ ਦਾ ਇਹ ਸੱਦਾ ਸੀ ਜਿੱਚ ਹਜ਼ਾਰਾਂ ਸਿੱਖ ਸੰਗਤਾਂ ਤੁਸੀਂ ਦੇਖ ਰਹੇ ਆ ਸਤਨਾਮ ਵਾਹਿਗੁਰੂ ਦਾ ਜਾਬ ਕਰਦੀਆਂ ਭੜੀਆਂ ਉਹਦੇ ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਔਰ ਇਸੇ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਅੱਜ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਸੱਦੇ ਤੇ ਪਹੁੰਚੇ ਆ ਕਿ ਇਹ ਜਿਹੜੀਆਂ ਪਰੰਪਰਾਵਾਂ ਦਾ ਮਰਿਆਦਾਵਾਂ ਦਾ ਕਹਾਨ ਕੀਤਾ ਗਿਆ ਇਹ ਮਤੇ ਤੁਰੰਤ ਰੱਦ ਕੀਤੇ ਜਾਣ ਔਰ ਅੱਗੇ ਵਿਧੀ ਵਿਧਾਨ ਬਣਾਇਆ ਜਾਵੇ ਅੱਗੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਵਧਾਨ ਮਰਿਆਦਾ ਤੈਅ ਕੀਤੀ ਜਾਵੇ ਪੂਰੇ ਪੰਥ ਦੀ ਸਲਾਹ ਦੇ ਨਾਲ ਔਰ ਜਿੰਨਾ ਚਿਰ ਉਹ ਨਹੀਂ ਬਣ ਜਾਂਦਾ ਉਹਨਾਂ ਚਿਰ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ ਪਹਿਲੇ ਜਿਹੜੇ ਜ਼ਿਲੇਦਾਰ ਕੰਮ ਕਰ ਰਹੇ ਸੀਗੇ ਚਾਹੇ ਉਹ ਜ਼ਿਲੇਦਾਰ ਗਿਆਨੀ ਰਗਵੀਰ ਸਿੰਘ ਆ ਚਾਹੇ ਜ਼ਿਲੇਦਾਰ ਹਰਪ੍ਰੀਤ ਸਿੰਘ ਆ ਚਾਹੇ ਜ਼ਿਲੇਦਾਰ ਸੁਲਤਾਨ ਸਿੰਘ ਆ ਉਹਨਾਂ ਨੂੰ ਉਹਨਾਂ ਚਿਰ ਬਹਾਲ ਕੀਤਾ ਜਾਵੇ ਜਿੰਨਾ ਚਿਰ ਕੋ ਵਿਧਿਪਧਾਨ ਨਹੀਂ ਬਣ ਜਾਂਦਾ ਜਿਸ ਤਰੀਕੇ ਨਾਲ ਉਹਨਾਂ ਦੀ ਸੇਵਾ ਮੁਕਤੀ ਕੀਤੀ ਗਈ ਆ ਉਹਦਾ ਵਿਰੋਧ ਆ ਉਹ ਬਾਦਲਸਾਈ ਆ ਹਿਟਲਰਸਾਈ ਆ ਉਹਨੂੰ ਪੰਥ ਪਰਵਾਣ ਨਹੀਂ ਕਰਦਾ ਗੱਲ ਸਹੀ ਦੀ ਨਹੀਂ ਗੱਲ ਪਹੇਦੀ ਆ ਅਸੀਂ ਚਾਹੁੰਦੇ ਆ ਕਿ ਪੰਥ ਦੀ ਜਿਹੜੀ ਇਹ ਮਹਾਨ ਜਿਹੜੇ ਅਹੁਦੇ ਆ ਇਹਨਾਂ ਉੱਤੇ ਬੈਠੇ ਜਿਹੜੇ ਸਾਡੇ ਜਥੇਦਾਰ ਸਾਹਿਬਾਨ ਉਹ ਪੂਰੀ ਕੌਮ ਦੀ ਰਹਿਨਮਾਈ ਨਿਰਪੱਖ ਤੌਰ ਤੇ ਕਰ ਸਕਣ ਉਹ ਤਾਂ ਹੀ ਕਰ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਡਰ ਭੈਅ ਨਾ ਹੋਵੇ ਜੇਕਰ ਹਮੇਸ਼ਾ ਸੇਵਾ ਮੁਕਤੀ ਦੀ ਤਲਵਾਰ ਜਾਂ ਕਿਸੇ ਸਿਆਸੀ ਸਰਮਾਇਦਾਰ ਪਰਿਵਾਰ ਦਾ ਡਾਰੀ ਉਹਨਾਂ ਦੇ ਸਿਰ ਦੇ ਉੱਤੇ ਰਹੇ ਤਾਂ ਉਹ ਕੰਮ ਕਿਵੇਂ ਕਰ ਸਕਦੇ ਸੋ ਇਸ ਕਾਰਨ ਕਰਕੇ ਇਹ ਜੋ ਅੱਜ ਦਾ ਇਕੱਠ ਸੀਗਾ ਰੋਸ ਮਾਰਚ ਸੀ ਜੋ ਤੀਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਰੱਖਿਆ ਸੀ ਔਰ ਇਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਫਰਵੰਦ ਕਮੇਟੀ ਆਪਣੀ ਟੀਮ ਦੇ ਨਾਲ ਇਥੇ ਪੁੱਜ ਕੇ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਆ ਉਹ ਲਿਆ ਆ ਮੈਮੋਰੰਡਮ ਲਿਆ ਵਾ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹਦੇ ਤੇ ਗੋਦ ਕਰਕੇ ਹੱਲ ਕੱਢਿਆ ਜੀ ਕਿੰਨੀ ਤਰੀਕ ਤੱਕ ਕੋਈ ਭਰੋਸਾ ਦਿੱਤਾ ਕਿੰਨੀ ਤਰੀਕ ਇਹ 15 April ਤੱਕ ਸਾਡੇ ਵੱਲੋਂ ਅਲਟੀਮੇਟਿੰਗ ਆ ਬੇਨਤੀ ਕੀਤੀ ਗਈ ਆ ਅਪੀਲ ਕੀਤੀ ਗਈ ਆ ਕਿ 15 April ਤੋਂ ਪਹਿਲਾਂ ਪਹਿਲਾਂ ਇਹ ਦੋ ਮਤੇ ਜਿਹੜੇ ਆ ਜਿਹੜੇ ਮਤੇ 'ਚ ਸੇਵਾ ਮੁਕਤੀ ਆ ਤੇ ਨਵੇਂ ਜਿਹੜੇ ਜਥੇਦਾਰ ਨਿਯੁਕਤ ਕੀਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਬਾਕੀ ਜਿਹੜਾ ਵਿਧੀ ਵਿਧਾਨ ਉਹ ਵੀ ਜਲਦੀ ਬਣਾਇਆ ਜਾਵੇ। ਦੋ ਦੀ ਸੰਬੰਧ ਤੇ ਫੈਸਲੇ ਤੋਂ ਬਾਅਦ ਕਿਦਾਰਕੁਸੀ ਕੀਤੀ ਜਾਂਦੀ ਚੱਲਦੀ ਕਿਵੇਂ ਦੇਖਦੇ ਹੋ? ਦੇਖੋ ਬਹੁਤ ਮੰਦਭਾਗੀ ਗੱਲ ਆ ਇਹ ਤਾਂ ਹਮੇਸ਼ਾ ਇਹ ਇਹ ਬਾਦਲਦਲ ਦਾ ਇਹ ਜਿਹੜਾ ਹੈਗਾ ਸੁਭਾਅ ਹੀ ਰਿਹਾ ਕਿ ਜਦੋਂ ਵੀ ਕੋਈ ਪੰਥ ਦੀ ਮਰਿਆਦਾ ਭਾਵਨਾ ਦੀ ਗੱਲ ਕਰਦਾ ਉਹਨੂੰ ਪਹਿਲਾਂ ਕਾਂਗਰਸ ਦੀ ਵੀ ਟੀਮ ਕਹਿੰਦੇ ਸੀ ਹੁਣ ਉਹਨੂੰ ਆਰਐਸਐਸ ਦਾ ਭਾਜਪੀ ਦੀ ਵੀ ਟੀਮ ਕਹਿ ਦਿੰਦੇ ਆ ਇਹ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਰਿਹਾ ਇਹਨਾਂ ਨੇ ਲੰਬਾ ਸਮਾਂ ਅਲਾਈਅੰਸ ਭਾਜਪਾ ਨਾਲ ਰੱਖਿਆ ਕੇਂਦਰ ਚ ਵੀ ਤੇ ਪੰਜਾਬ ਚ ਵੀ ਸਰਕਾਰ ਮਾਣੀ ਆ ਦੁਬਾਰਾ ਤਰਲੁਮਸ਼ੀ ਹੋ ਰਹੀ ਆ ਆਪ ਖੁਦ ਭਾਜਪਾ ਆਰਐਸਐਸ ਦੇ ਨਾਲ ਅਲਾਈਅੰਸ ਕਰਨ ਵਾਸਤੇ ਪਰ ਜਿਹੜਾ ਵੀ ਕੋਈ ਪੰਛੀ ਦੀ ਗੱਲ ਕੌਮ ਦੀ ਗੱਲ ਕਰਦਾ ਉਹਨੂੰ ਏਜੰਸੀਆਂ ਦੇ ਬੰਦੇ ਆਰਐਸਐਸ ਭਾਜਪਾ ਦੇ ਬੰਦੇ ਕਹਿ ਕੇ ਕਿਰਦਾਰਕੁਸ਼ੀ ਕਰਦੇ ਇਸੇ ਤਰ੍ਹਾਂ ਜਥੇਦਾਰਾਂ ਦੀ ਵੀ ਜਿਹੜੇ ਇਹਨਾਂ ਨੇ ਖੁਦ ਲਾਏ ਸੀ ਉਹਨਾਂ ਦੀ ਵੀ ਕਿਰਦਾਰਕੁਸ਼ੀ ਇਹਨਾਂ ਨੇ ਇਸੇ ਤਰ੍ਹਾਂ ਕੀਤੀ ਹੈ ਜਿੰਨਾਂ ਚਿਰ ਇਹਨਾਂ ਦੇ ਕਹਿ ਅਨਸਾਰ ਕੰਮ ਕੀਤਾ ਉਹਨਾਂ ਚਿਰ ਉਹ ਠੀਕ ਹੈ ਜੇ ਪੰਥਕ ਭਾਵਨਾਵਾਂ ਪਰੰਪਰਾਵਾਂ ਅਨੁਸਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਤੇ ਰਸਤਾ ਵੀ ਇਸ ਤਰ੍ਹਾਂ ਜਿਵੇਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ ਇਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਬਦਲਿਆ ਜਿਸ ਕਰਕੇ ਪੂਰੀ ਦੁਨੀਆ 'ਚ ਵਸਦੇ ਸਿੱਖਾਂ 'ਚ ਰੋਹ ਆ ਤੇ ਉਹੀ ਰੋਹ ਆ ਜਿਹੜਾ ਅੱਜ ਇੱਥੇ ਗੁੱਸਾ ਫਟਿਆ ਵਾ ਕਿ ਅੱਜ ਦੇਖੋ ਕਿੰਨਾ ਸੰਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਸਥਾਵਾਂ ਇੱਥੇ ਪੁੱਜੀਆਂ ਨੇ ਔਰ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਪੁੱਜ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਿਹਦੇ ਕਰਕੇ ਐਡਵੋਕੇਟ ਧਾਮੀ ਸਾਹਿਬ ਨੂੰ ਖੁਦ ਇੱਥੇ ਆ ਕੇ ਮੈਮੋਰੰਡਮ ਜਿਹੜਾ ਉਹ ਲੈਣਾ ਪਿਆ ਜੋ ਮਾਹੌਲ ਅੱਜ ਤਰ੍ਹਾਂ ਪੈਦਾ ਹੋਇਆ ਅੱਜ ਬੈਰੀਕੇਡਿੰਗ ਹੋਈ ਹੈ ਪੁਲਿਸ ਲੱਗੀ ਹੈ ਸੰਘਰਸ਼ ਦੇ ਮਨੋ ਤੇ ਕਿਸਰ ਪਿਆ ਕਿਵੇਂ ਨੇ ਕਿ ਕੋਈ ਕਿਸ ਨੂੰ ਜ਼ਿੰਮੇਵਾਰ। ਜੇ ਜਿਹੜੀ ਸੰਸਥਾ ਪ੍ਰਬੰਧ ਕਰ ਰਹੀ ਹੁੰਦੀ ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੇ ਕਿ ਇਦਾਂ ਦੇ ਹਾਲਾਤ ਪੈਦਾ ਨਾ ਹੋਣ। ਜਦੋਂ ਉਹ ਬੈਠ ਕੇ ਮਨਮਾਨੀਆਂ ਕਰਦੇ ਆ ਜਾਂ ਨਰੈਣੂ ਮਹਾਤਵਾਂਗੋ ਆਪਣੀ ਬਾਦਲशाही ਚਲਾਉਣ ਦੀ ਹਿਟਲਰ ਸਾਹੀ ਸੋਚ ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹ ਮਾਹੌਲ ਜਿਹੜਾ ਉਹ ਪੈਦਾ ਹੁੰਦਾ ਤੇ ਇਹਦੇ ਵਾਸਤੇ ਮੈਂ ਮੌਜੂਦਾ ਪ੍ਰਬੰਧਕ ਕਮੇਟੀ ਨੂੰ ਤੇ ਸਿੱਧੇ ਤੌਰ ਤੇ ਬਾਦਲ ਪਰਿਵਾਰ ਨੂੰ ਮੈਂ ਜ਼ਿੰਮੇਵਾਰ ਕਹਿੰਦਾ ਹਾਂ